ਪੰਜਾਬ ਦੇ ਵਿੱਚ ਅਪਰਾਧਿਕ ਵਾਰਦਾਤਾਂ ਦਾ ਗ੍ਰਾਫ ਲਗਾਤਾਰ ਵਧਦਾ ਜਾ ਰਿਹਾ ਹੈ। ਤਾਜ਼ਾ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਕਪੂਰਥਲਾ ਦੇ ਵਿੱਚ ਬੇਖੌਫ ਚੋਰਾਂ ਦੇ ਵੱਲੋਂ ਇੱਕ ਹੀ ਰਾਤ ਦੇ ਵਿੱਚ ਤਿੰਨ ਕੋਠੀਆਂ 'ਚ ਹੱਥ ਸਾਫ਼ ਕੀਤਾ ਗਿਆ, ਪਰ ਚੋਰਾਂ ਦੀ ਇਹ ਕਾਲੀ ਕਰਤੂਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਚੋਰ ਇਸ ਵਾਰਦਾਤ ਦੇ ਵਿੱਚ 22 ਲੱਖ ਰੁਪਏ ਦੇ ਕਰੀਬ ਸੋਨੇ ਦੇ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਚੁੱਕੇ ਨੇ। ਪੰਜਾਬ ਦੇ ਵਿੱਚ ਲਗਾਤਾਰ ਵਧ ਰਹੀਆਂ ਅਪਰਾਧਿਕ ਵਾਰਦਾਤਾਂ ਸੁਰੱਖਿਆ ਪ੍ਰਬੰਧਾਂ ਦੇ ਉੱਪਰ ਕਈ ਵੱਡੇ ਸਵਾਲ ਖੜੇ ਕਰ ਰਹੀਆਂ ਨੇ। ਤਾਜ਼ਾ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਕਪੂਰਥਲਾ 'ਚ ਸਥਿਤ ਰਾਜੀਵ ਇਨਕਲੇਵ ਕਲੋਨੀ ਦੇ ਵਿੱਚ ਇੱਕ ਹੀ ਰਾਤ ਦੇ ਵਿੱਚ ਤਿੰਨ ਕੋਠੀਆਂ ਦੇ ਵਿੱਚ ਚੋਰੀ ਦੀ ਵਾਰਦਾਤ ਵਾਪਰੀ ਹੈ ਅਤੇ ਚੋਰ ਇੱਥੋਂ ਕਰੀਬ 22 ਲੱਖ ਰੁਪਏ ਦੇ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਚੁੱਕੇ ਨੇ। ਦੱਸ ਦਈਏ ਕਿ ਚੋਰਾਂ ਦੇ ਵੱਲੋਂ ਉਹਨਾਂ ਕੋਠੀਆਂ ਨੂੰ ਨਿਸ਼ਾਨਾ ਬਣਾਇਆ ਗਿਆ ਜਿੱਥੇ ਕਿ ਪਰਿਵਾਰਕ ਮੈਂਬਰ ਘਰ ਦੇ ਵਿੱਚ ਮੌਜੂਦ ਨਹੀਂ ਸਨ ਅਤੇ ਫਿਰ ਮੌਕੇ ਦਾ ਫਾਇਦਾ ਚੁੱਕਦੇ ਹੋਏ ਚੋਰ ਘਰ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਬੜੀ ਤਸੱਲੀ ਬਖਸ਼ ਉਹਨਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜਾਣਕਾਰੀ ਮਿਲੀ ਹੈ ਕਿ ਇੱਕ ਅਧਿਆਪਕ ਦੇ ਘਰ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਅਧਿਆਪਕ ਉਸ ਵੇਲੇ ਘਰ ਦੇ ਵਿੱਚ ਮੌਜੂਦ ਨਹੀਂ ਸੀ ਅਤੇ ਅਧਿਆਪਕ ਦੇ ਮੁਤਾਬਕ ਉਸ ਦਾ ਇਸ ਵਾਰਦਾਤ ਦੇ ਵਿੱਚ 10 ਤੋਂ 12 ਲੱਖ ਰੁਪਏ ਦਾ ਨੁਕਸਾਨ ਹੋ ਚੁੱਕਾ ਹੈ।
ਮੈਂ ਆਪਣੀ ਨਣਦ ਦੇ ਪ੍ਰੋਗਰਾਮ ਦੇ ਵਿੱਚ ਅਬੋਹਰ ਗਈ ਹੋਈ ਸੀ ਅਤੇ ਮੈਂ ਜਦੋਂ ਰਾਜੀਵ ਗਾਂਧੀ ਇਨਕਲੇਵ ਦਾ ਮੋਰਨਿੰਗ ਦੇ ਵਿੱਚ ਗਰੁੱਪ ਦੇਖਿਆ ਤਾਂ ਉਹਦੇ ਵਿੱਚ ਮੈਂ ਕੁਝ ਚੋਰੀਆਂ ਦਾ ਵੇਰਵਾ ਮੈਨੂੰ ਆਇਆ ਅਤੇ ਫਿਰ ਮੈਂ ਨਾਲ ਦੀ ਨਾਲ ਆਪਣੇ ਘਰ ਦੇ ਸੀਸੀ ਕੈਮਰੇ ਔਨ ਕਰਕੇ ਦੇਖੇ ਤਾਂ ਉਹਨਾਂ ਦੇ ਵਿੱਚ ਮੈਨੂੰ ਚੋਰੀ ਦਾ ਜਿਹੜਾ ਉਹ ਦਿਖਿਆ ਸਾਰਾ ਰਿਕਾਰਡ। ਫਿਰ ਮੈਂ ਮੇਰਾ 7-8 ਲੱਖ ਦੇ ਕਰੀਬ ਗਹਿਣਾ ਚਲਾ ਗਿਆ, ਸਾਰਾ ਗੋਲਡ ਅਤੇ ਨਗਦੀ 20,000 ਰੁਪਇਆ ਉਹਨਾਂ ਨੇ ਨਗਦੀ ਲੈ ਲਈ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਘਰ ਦਾ?
ਸਾਡੇ ਘਰ ਚੋਰ ਵੜ ਗਏ ਭਾਜੀ।
ਅੱਛਾ ਜੀ।
ਹਾਂ, 2 ਵੱਜ ਕੇ ਕੁਛ ਮਿੰਟ ਤੇ ਵੜੇ। ਮੈਂ ਤਾਂ ਹੈ ਨਹੀਂ ਸੀ ਘਰ, ਕੋਈ ਨਹੀਂ ਸੀਗਾ।
ਅੱਛਾ ਜੀ।
ਮੈਂ ਉੱਧਰ ਆਪਣੇ ਬੇਟੇ ਵੱਲ ਸੀ, ਸੁੱਤੀ ਪਈ।
ਅੱਛਾ ਜੀ, ਤੁਹਾਨੂੰ ਕਦੋਂ ਪਤਾ ਲੱਗਾ ਆਂਟੀ?
ਹਾਂਜੀ, ਸਵੇਰੇ 7:30 ਮੁੰਡਾ ਮੋਟਰਸਾਈਕਲ ਚੱਕਣ ਆਇਆ, ਵੱਡਾ ਮੁੰਡਾ।
ਅੱਛਾ ਜੀ।
ਉਦੋਂ ਦੇਖਿਆ ਸਾਰੇ ਦਰਵਾਜ਼ੇ ਖੁੱਲ੍ਹੇ ਪਏ ਸੀ, ਟੁੱਟੇ ਪਏ ਸੀਗੇ।
ਕੀ ਕੀ ਨੁਕਸਾਨ ਕਰ ਗਿਆ ਸਾਡਾ?
ਨੁਕਸਾਨ ਸੋਨਾ ਲੈ ਗਏ ਆ 4-5 ਲੱਖ ਦਾ। ਅਲਮਾਰੀ ਆਹ ਸਾਰੀ ਤੋੜ ਕੇ, ਆ ਸਾਰੇ ਲੋਕ ਲੂਕ ਤੋੜ ਦਿੱਤੇ, ਆ ਵੀ ਸਾਰੇ ਤੋੜ ਤੋੜ ਕੇ ਸਾਰਾ ਘੜੀਆਂ ਸੀ ਬਾਹਰਲੀਆਂ ਉਹ ਲੈ ਗਏ ਆ।
ਅੱਛਾ ਜੀ।
ਹਾਂਜੀ, ਆ ਸਾਰੇ ਤੋੜ ਕੇ।
ਤੇ ਸੀਸੀਟੀਵੀ ਨਹੀਂ ਲੱਗੇ?
ਹਾਂਜੀ, ਸੀਸੀ ਕੈਮਰੇ ਲੱਗੇ ਹੋਏ ਆ, ਲੋਬੀ 'ਚ ਲੱਗੇ ਹੋਏ ਆ।
ਸੀਸੀਟੀ ਅੱਛਾ। ਆਇਆ ਕੋਈ ਵਿੱਚ ਉਹਦੇ?
ਹਾਂਜੀ, ਆ ਸਾਰੇ ਦੋ ਜਣੇ ਆਏ ਸੀਗੇ, ਆਏ ਆ।
ਦੋ ਜਣੇ ਆਏ। ਅੱਛਾ ਜੀ।
ਉਧਰ ਇਸ ਵਾਰਦਾਤ ਤੋਂ ਲੈ ਕੇ ਇਲਾਕਾ ਕੌਂਸਲਰ ਹਰਜੀਤ ਕੌਰ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਗਈ। ਉਹਨਾਂ ਜ਼ਿਕਰ ਕੀਤਾ ਹੈ ਕਿ ਕਲੋਨੀ ਦੇ ਵਿੱਚ ਇੱਕ ਹੀ ਰਾਤ ਦੇ ਵਿੱਚ ਤਿੰਨ ਘਰਾਂ ਦੇ ਵਿੱਚ ਚੋਰੀ ਹੋਈ ਹੈ, ਪਰ ਚੋਰੀ ਦੀ ਇੱਕ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ ਤੇ ਪੁਲਿਸ ਦੇ ਵੱਲੋਂ ਵੀ ਮੌਕਾ ਦੇਖਣ ਤੋਂ ਬਾਅਦ ਹਾਲੇ ਇਸ ਮਾਮਲੇ ਦੇ ਵਿੱਚ ਕੋਈ ਬਣਦੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ, ਜਿਸ ਨੂੰ ਲੈ ਕੇ ਉਹਨਾਂ ਨੇ ਅਸੰਤੁਸ਼ਟੀ ਦਾ ਪ੍ਰਗਟਾਵਾ ਵੀ ਕੀਤਾ ਹੈ।
ਰਾਤ ਦੇ ਟਾਈਮ ਸਾਡੀ ਕਲੋਨੀ ਦੇ ਵਿੱਚ ਰਾਜੀਵ ਗਾਂਧੀ ਇਨਕਲੇਵ 'ਚ ਤਿੰਨ ਘਰਾਂ ਦੇ ਵਿੱਚ ਚੋਰੀ ਹੋਈ। ਕੋਠੀ ਨੰਬਰ 56, 61 ਐਂਡ 121 ਦੇ ਵਿੱਚ ਚੋਰੀ ਹੋਈ ਔਰ ਚੋਰਾਂ ਨੇ ਮਤਲਬ ਧੜਕ ਹੋ ਕੇ ਪੂਰੀ ਕਲੋਨੀ ਵਿੱਚ ਘੁੰਮਿਆ ਤੇ ਹਰ ਘਰ ਦੇ ਵਿੱਚ ਉਹਨਾਂ ਨੇ ਜਾ ਕੇ ਚੈਕਿੰਗ ਕੀਤੀ। ਜਿਹੜੇ ਘਰ ਦੇ ਅੰਦਰ ਕੋਈ ਨਹੀਂ ਹੈਗਾ, ਉਹਦੇ ਅੰਦਰ ਜਾ ਕੇ ਚੋਰੀ ਕੀਤੀ ਹੈ। ਜਿਹੜਾ ਦੂਸਰਾ ਘਰ ਆ, ਉਹਨਾਂ ਦੇ ਅੰਦਰ ਲਾਈਟਾਂ ਵਗੈਰਾ ਮਾਰ ਕੇ ਹਰ ਘਰ ਦਾ, ਕਲੋਨੀ ਦਾ ਹਰ ਘਰ ਚੈੱਕ ਕੀਤਾ।
ਇਹ ਕਿੰਨੇ ਚੋਰ ਆਏ ਸੀਗੇ?
ਜਿਹੜੇ ਅਸੀਂ ਵੀਡੀਓ ਕਲਿੱਪ 'ਚ ਦੇਖ ਰਹੇ ਹਾਂ, ਇਹ ਸਿਰਫ ਦੋ ਚੋਰ ਨੇ ਔਰ ਮੂੰਹ ਬੰਨੇ ਹੋਏ ਸੀ ਉਹਨਾਂ ਨੇ।
ਨਹੀਂ, ਜਿੰਨੇ ਤਿੰਨਾਂ ਘਰਾਂ 'ਚ ਉਹੀ ਦੋ ਗਏ ਆ ਕਿ ਹੋਰ ਕੋਈ ਉਹਨਾਂ ਤੋਂ ਐਕਸਟਰਾ?
ਹਾਂ, ਨਹੀਂ, ਸੇਮ ਉਹੀ ਦੋਨੋਂ ਹੀ ਗਏ ਆ।
ਦੋਵਾਂ ਨੇ ਕੀਤੀ ਹੈ ਚੋਰੀ ਸਾਰੇ।
ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਕੋਈ ਆਇਆ ਸਵੇਰੇ?
ਸਵੇਰੇ ਆਇਆ, ਮੌਕਾ ਦੇਖਣ ਥੋੜ੍ਹਾ ਜਿਹਾ ਆਇਆ, ਉਸ ਤੋਂ ਬਾਅਦ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਤੇ ਕੋਈ ਵੀ ਨਾ ਹੁਣ ਸਾਨੂੰ ਉਹਨਾਂ ਨੇ 5 ਵਜੇ ਬੁਲਾਇਆ, ਨਾ ਸਾਨੂੰ ਉੱਥੇ ਕੋਈ ਮਿਲਿਆ ਆ।
ਸੋ ਬੇਸ਼ੱਕ ਦਾਅਵੇ ਬਹੁਤ ਵੱਡੇ ਨੇ ਸੁਰੱਖਿਆ ਇੰਤਜ਼ਾਮਾਂ ਨੂੰ ਲੈ ਕੇ, ਪਰ ਲੋੜ ਹੈ ਹੋਰ ਪ੍ਰਬੰਧ ਪੁਖਤਾ ਕਰਨ ਦੀ ਤਾਂ ਕਿ ਜਿਹੜੇ ਕਿ ਇਲਾਕੇ ਦੇ ਵਿੱਚ ਲਗਾਤਾਰ ਅਪਰਾਧਿਕ ਵਾਰਦਾਤਾਂ ਵਾਪਰ ਰਹੀਆਂ ਨੇ, ਚੋਰੀਆਂ ਡਕੈਤੀਆਂ ਹੋ ਰਹੀਆਂ ਨੇ, ਉੱਥੋਂ ਦੇ ਲੋਕ ਜਿਹੜੇ ਕਿ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। ਕਪੂਰਥਲਾ ਤੋਂ ਇੰਦਰਜੀਤ ਸਿੰਘ ਦੀ ਰਿਪੋਰਟ, Hamdard TV।